ਆਮ ਆਦਮੀ ਪਾਰਟੀ ਦਾ ਇਹ ਦਾਅਵਾ ਕਰਦੀ ਪਈ ਕਿ ਹਾਲੇ ਤੱਕ ਸਬੂਤ, ਜਿਹੜੇ ਇਹ ਮਤਲਬ ਇਲਜ਼ਾਮ ਲੱਗਦੇ ਪਏ ਨੇ, ਉਹ ਸਾਬਤ ਨਹੀਂ ਹੋ ਸਕੇ। ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਭ੍ਰਸ਼ਟਾਚਾਰੀ ਨੇ?
ਦੇਖੋ, ਜੇ ਸਾਬਤ ਨਹੀਂ ਹੁੰਦੇ, ਇੰਨੀ ਦੇਰ ਇਹ ਜੇਲ੍ਹ 'ਚ ਨਾ ਰਹਿੰਦੇ। ਇਹਨਾਂ ਦੇ ਸਿੱਖਿਆ ਮੰਤਰੀ ਜੇਲ੍ਹ 'ਚ, ਇਹਨਾਂ ਦੇ ਉਪ ਮੁੱਖ ਮੰਤਰੀ ਜੇਲ੍ਹ 'ਚ, ਇਹਨਾਂ ਦੇ ਸਿਹਤ ਮੰਤਰੀ ਜੇਲ੍ਹ 'ਚ, ਇਹਨਾਂ ਦੇ ਹਰ ਜਿਹੜਾ ਮੰਤਰੀ ਹੈ, ਉਹ ਕਿਤੇ ਨਾ ਕਿਤੇ ਡਾਇਰੈਕਟ ਔਰ ਇਨਡਾਇਰੈਕਟ ਘੁਟਾਲਿਆਂ ਨਾਲ ਜੁੜਿਆ ਹੋਇਆ ਹੈ। ਇਹ ਪੰਜਾਬ 'ਚ ਕਹਿੰਦੇ ਸੀਗੇ ਕਿ ਅਸੀਂ ਪੰਜਾਬ ਨੂੰ ਜਿਹੜਾ ਹੈ ਕਰਜ਼ਾ ਮੁਕਤ ਕਰਾਂਗੇ। ਇਹ ਸਾਰਿਆਂ ਨੂੰ ਕਹਿੰਦੇ ਸੀ ਕਿ ਪੰਜਾਬ 'ਚ ਜੀ ਪਿਛਲੇ 23-25 ਸਾਲਾਂ ਤੋਂ 2.5 ਲੱਖ ਕਰੋੜ ਦਾ ਕਰਜ਼ਾ ਇਹ ਰਵਾਇਤੀ ਪਾਰਟੀਆਂ ਨੇ ਚੜ੍ਹਾਤਾ। ਇਹ 2.5 ਸਾਲਾਂ ਦੇ ਵਿੱਚ, 25 ਸਾਲਾਂ ਦੇ ਵਿੱਚ 2.5 ਲੱਖ ਕਰੋੜ ਚੜ੍ਹਿਆ, ਇਹ 2.5 ਸਾਲਾਂ ਦੇ ਵਿੱਚ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਤੇ ਹੋਰ ਚੜ੍ਹ ਗਿਆ। ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਕਿਹਾ, ਮੈਨੂੰ ਆਪਣੇ ਬੱਚਿਆਂ ਦੀ ਕਸਮ ਲੱਗੇ, ਮੈਂ ਰਾਜਨੀਤੀ 'ਚ ਨਹੀਂ ਜਾਵਾਂਗਾ। ਇਹ ਰਾਜਨੀਤੀ 'ਚ ਗਏ। ਇਹਨਾਂ ਨੇ ਕਿਹਾ, ਮੈਂ ਸਰਕਾਰ ਦਾ ਮੁੱਖ ਮੰਤਰੀ ਬਣਨ ਤੇ ਨਾ ਕੋਠੀ ਲਵਾਂਗਾ, ਨਾ ਬੰਗਲਾ ਲਵਾਂਗਾ, ਨਾ ਗੱਡੀ ਲਵਾਂਗਾ, ਨਾ ਸਿਕਿਉਰਿਟੀ ਲਵਾਂਗਾ। ਅੱਜ ਜਦੋਂ ਕੇਜਰੀਵਾਲ ਜੀ ਚੱਲਦੇ ਆ, 100 ਤੋਂ 150 ਗਨਮੈਨ ਉਹਨਾਂ ਦੇ ਨਾਲ ਚੱਲਦਾ ਹੈ, 50-50 ਗੱਡੀਆਂ ਦੇ ਕਾਫਲੇ ਚੱਲਦੇ ਆ।
ਇਹ ਸਾਰੇ ਲੀਡਰ ਭਾਜਪਾ ਦੇ ਵਿੱਚ ਚਲੇ ਜਾਂਦੇ ਨੇ ਤਾਂ ਕੀ ਉੱਥੇ ਕੋਈ ਵਾਸ਼ਿੰਗ ਮਸ਼ੀਨ ਹੈ ਜਿਹ 'ਚ ਪਾਉਂਦੇ ਸਾਰ ਹੀ ਸਾਰੇ ਧੁਲ ਜਾਂਦੇ ਉਹਨਾਂ ਦੇ ਉੱਪਰ ਲੱਗੇ ਹੋਏ ਦੋਸ਼?
ਭਾਰਤੀ ਜਨਤਾ ਪਾਰਟੀ ਚਾਹੇ ਕਿਸੇ ਵੀ ਪਾਰਟੀ ਦੇ ਕਿਸੇ ਵੀ ਨੇਤਾ ਨੂੰ ਕਲੀਨ ਚਿੱਟ ਕਿਸੇ ਵੀ ਕੇਸ 'ਚ ਨਹੀਂ ਮਿਲੀ, ਉਹਨੂੰ ਆਪਣਾ ਕੇਸ ਜਿਹੜਾ ਹੈ ਫੇਸ ਕਰਨਾ ਪੈ ਰਿਹਾ।
ਤੇ ਦੇਸ਼ ਭਰ ਦੇ ਵਿੱਚ ਨਾਅਰਾ ਲੱਗਾ, ਜਿਹੜੇ ਰਾਮ ਨੂੰ ਲੈ ਕੇ ਆਏ ਨੇ, ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ। ਤੇ ਅਯੋਧਿਆ ਦੇ ਵਿੱਚ ਜਿਹੜਾ ਰਾਮ ਮੰਦਿਰ ਬਣਾਇਆ, ਉਹਦੀਆਂ ਦੀਵਾਰਾਂ ਦੇ ਵਿੱਚੋਂ ਪਾਣੀ ਰਿਸਦਾ ਹੋਇਆ ਦਿਖਾਈ ਦਿੱਤਾ। ਵੀਡੀਓਜ਼ ਮੈਨੂੰ ਲੱਗਦਾ ਤੁਸੀਂ ਵੀ ਦੇਖੀਆਂ ਹੋਣੀਆਂ।
ਦੇਖੋ, ਇਹਦੇ
ਕਿ ਉਹਨੂੰ ਤੇ ਬਣਿਆ ਨੂੰ ਹਾਲੇ ਬਹੁਤ ਘੱਟ ਸਮਾਂ ਹੋਇਆ।
ਤੁਸੀਂ ਇਹ ਦੇਖ ਰਹੇ ਹੋ ਦੀਵਾਰ ਚੋ ਰਹੀ ਹੈ, ਤੁਸੀਂ ਇਹ ਨਹੀਂ ਗੱਲ ਕਰਦੇ ਕਿ 500 ਸਾਲ ਬਾਅਦ ਉਹ ਰਾਮ ਮੰਦਿਰ ਬਣ ਗਿਆ।
ਬਣ ਗਿਆ ਨਹੀਂ, ਜੇ ਬਣ ਗਿਆ ਤੇ ਚੀਜ਼ ਚੰਗੀ ਕਿਉਂ ਨਹੀਂ ਬਣੀ? ਸਾਂਝ ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਇਸ ਵੇਲੇ ਦੇਸ਼ ਦੀ ਸਿਆਸਤ ਕਾਫੀ ਭਖੀ ਹੋਈ ਹੈ ਹਰਿਆਣਾ ਦੀਆਂ ਚੋਣਾਂ ਨੂੰ ਲੈ ਕੇ, ਪਰ ਇਸੇ ਵਿਚਾਲੇ ਕੱਲ੍ਹ ਖਬਰ ਸਾਹਮਣੇ ਆਉਂਦੀ ਹੈ ਕਿ ਮੁੱਖ ਮੰਤਰੀ ਜਿਹੜੇ ਅਰਵਿੰਦ ਕੇਜਰੀਵਾਲ ਨੇ, ਉਹਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਉਹ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ, ਜਿਸ ਤੋਂ ਬਾਅਦ ਸਿਆਸਤ ਕਾਫੀ ਭਖ ਚੁੱਕੀ ਹੈ। ਸਿਆਸੀ ਲੀਡਰ ਇਸ ਨੂੰ ਲੈ ਕੇ ਬਿਆਨਬਾਜ਼ੀ ਦਿੰਦੇ ਹੋਏ ਜੋ ਕਿ ਨਜ਼ਰ ਆਉਂਦੇ ਪਏ ਨੇ ਤੇ ਇਸੇ ਸਬੰਧ ਵਿੱਚ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਭਾਜਪਾ ਆਗੂ Ashoka Sareen Hickey ਜੀ ਮੌਜੂਦ ਹੈ। ਸਭ ਤੋਂ ਪਹਿਲਾਂ ਤਾਂ ਨਿੱਘਾ ਸਵਾਗਤ।
ਬਹੁਤ ਬਹੁਤ ਧੰਨਵਾਦ ਸਾਂਝ ਟੀਵੀ ਦੇ ਸਾਰੀ ਟੀਮ ਦਾ ਔਰ ਇਹਨਾਂ ਦੇ ਸਾਰੇ ਸਰੋਤਿਆਂ ਦਾ ਕਿ ਅੱਜ ਮੈਨੂੰ ਤੁਹਾਡੇ ਮਾਧਿਅਮ ਨਾਲ ਤੁਹਾਡੇ ਸਰੋਤਿਆਂ ਨਾਲ ਰੂਬਰੂ ਹੋਣ ਦਾ ਮੌਕਾ ਮਿਲ ਰਿਹਾ।
ਜੀ, ਸੋ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਉਂਦੇ ਨੇ, ਜੇਲ੍ਹ ਤੋਂ ਬਾਹਰ ਆਉਂਦੇ ਸਾਰ ਹੀ ਉਹਨਾਂ ਦੇ ਵੱਲੋਂ ਜੋ ਕਿ ਇੱਕ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਉਹ ਸੀਐਮ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ, ਤੇ ਇਸ ਦੇ ਚੱਲਦੇ ਭਾਜਪਾ ਦੀ ਇਸ ਉੱਪਰ ਕੀ ਪ੍ਰਤੀਕਿਰਿਆ?
ਦੇਖੋ, ਇਹ ਇੱਕ ਪੋਲੀਟੀਕਲ ਪ੍ਰੋਪੇਗੈਂਡਾ ਕਰਨ ਦਾ ਪ੍ਰਯਾਸ ਕੇਜਰੀਵਾਲ ਜੀ ਨੇ ਕੀਤਾ ਹੈ। ਅਸਤੀਫਾ ਜੇਲ੍ਹ ਦੇ ਅੰਦਰੋਂ ਦੇਣਾ ਯਾਦ ਨਹੀਂ ਆਇਆ। ਕੇਜਰੀਵਾਲ ਜੀ ਪਹਿਲੇ ਮੁੱਖ ਮੰਤਰੀ ਨਹੀਂ ਹੈ ਜਿਹੜੇ ਜੇਲ੍ਹ 'ਚ ਗਏ ਸੀ, ਔਰ ਇਸ ਤੋਂ ਪਹਿਲਾਂ ਲਾਲੂ ਜੀ, ਹੋਰ ਵੀ ਕਈ ਲੋਕ ਗਏ ਹੈ, ਤੇ ਉਹਨਾਂ ਨੇ ਮੁੱਖ ਮੰਤਰੀ ਦੇ ਪਦ ਦੀ ਗਰਿਮਾ ਰੱਖਦੇ ਹੋਏ ਅਸਤੀਫਾ ਦਿੱਤਾ।
ਤੇ ਦੂਸਰੇ ਬੰਦੇ ਨੂੰ ਮੁੱਖ ਮੰਤਰੀ ਬਣਾਇਆ। ਇੱਥੇ ਕੇਜਰੀਵਾਲ ਜੀ ਆਪਣੇ ਹੱਥੋਂ ਸੱਤਾ ਛੱਡਣੀ ਨਹੀਂ ਚਾਹੁੰਦੇ। ਕਿਆ ਆਮ ਆਦਮੀ ਪਾਰਟੀ ਦੇ ਵਿੱਚ ਕੇਜਰੀਵਾਲ ਜੀ ਤੋਂ ਸਿਵਾਏ ਕੋਈ ਹੋਰ ਬੰਦਾ ਉਹ ਨਹੀਂ ਹੈ?
ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਉਹ ਸੱਤਾ ਨਹੀਂ ਛੱਡਣਾ ਚਾਹੁੰਦੇ, ਤਾਂ ਹੁਣ ਉਹ ਕਿਉਂ ਅਸਤੀਫਾ ਦਿੰਦੇ ਪਏ ਨੇ ਫਿਰ?
ਉਹ ਪੋਲੀਟੀਕਲ ਮਾਈਲੇਜ ਲੈਣ ਲਈ, ਸਿੰਪਥੀ ਲੈਣ ਦੇ ਲਈ। ਬੇਸਿਕਲੀ ਇਹਦੇ ਦੋ ਪੈਰਾਮੀਟਰਸ ਹੈ। ਇੱਕ ਤਾਂ ਉਹ ਆਪ ਉਹਨਾਂ ਨੂੰ ਰਿਸਟ੍ਰਿਕਸ਼ਨਸ ਲੱਗ ਗਈਆਂ ਉਹਨਾਂ ਦੇ ਘੁਟਾਲਿਆਂ ਕਰਕੇ, ਉਹਨਾਂ ਦੇ ਕੀਤੇ ਕੰਮਾਂ ਕਰਕੇ, ਤੇ ਹੁਣ ਉਹ ਚਾਹੁੰਦੇ ਆ ਕਿ ਕੋਈ ਹੋਰ ਨਾ ਬਣ ਸਕੇ। ਤੇ ਜੇ ਦੂਸਰੀ ਗੱਲ ਇਹ ਕਿ ਇੱਕ ਆਮ ਆਦਮੀ ਪਾਰਟੀ ਦੇ ਵਿੱਚ ਵੀ ਜਿਹੜੀ ਹੈ ਡਿਫਰੈਂਸਸ ਚੱਲ ਰਹੇ ਹੈ, ਕਿਉਂਕਿ ਜਿਹੜੇ ਲੋਕਾਂ ਨੇ ਪਾਰਟੀ ਦੇ ਵਿੱਚ ਕੰਮ ਕੀਤਾ, ਉਹ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਹੀ ਕਿਉਂ, ਕੋਈ ਹੋਰ ਵੀ ਬਣਨਾ ਚਾਹੀਦਾ ਹੈ। ਤੇ ਜੇ ਇਹਨਾਂ ਨੇ ਅਸਤੀਫਾ ਦੇਣਾ ਹੈ, ਇੱਕ ਇਹਨਾਂ ਨੇ ਕਿਹਾ ਕਿ ਚੁਣਾਵ ਕਰਾਏ ਜਾਣ ਜਲਦੀ, ਉਹਦੇ ਲਈ ਵੈਲ ਸੈਟਲਡ ਲਾਅ ਹੈ ਦੇਸ਼ ਦਾ। ਇਹ ਆਪਣੀ ਕੈਬਨਿਟ ਦੀ ਮੀਟਿੰਗ ਬੁਲਾਉਣ, ਉੱਥੇ ਡਿਸੋਲਵ ਕਰਨ ਅਸੈਂਬਲੀ ਨੂੰ, ਆਪਣੀ ਸਰਕਾਰ ਨੂੰ, ਤੇ ਸਰਕਾਰ ਚੁਣਾਵ ਕਰਾ ਦਿੰਦੀ ਹੈ। ਤੇ ਇਸ ਕਰਕੇ ਇਹ ਜਿਹੜਾ ਸਿਰਫ ਪੋਲੀਟੀਕਲ ਡਰਾਮਾ ਹੋ ਰਿਹਾ, ਜਿਸ ਦੇ ਵਿੱਚ ਕੇਜਰੀਵਾਲ ਜੀ ਨੂੰ ਇਹ ਪਤਾ ਲੱਗ ਗਿਆ ਕਿ ਮੈਂ ਬਿਲਕੁਲ ਫੇਲ ਹੈ, ਲੋਕ ਮੇਰੇ ਨਾਲ ਨਹੀਂ ਹੈ, ਕਿਉਂਕਿ ਇਹਨਾਂ ਨੇ ਇੱਕ ਸਿੰਪਥੀ ਲੈਣ ਦੇ ਲਈ ਆਪਣੇ ਜੇਲ੍ਹ ਵਾਲੇ ਪੋਸਟਰ ਲੋਕ ਸਭਾ ਚੁਣਾਵਾਂ ਦੇ ਦੌਰਾਨ ਲਾਏ, ਤੇ ਜਿਹੜੇ ਲੋਕ ਸਭਾ ਚੁਣਾਵਾਂ ਦੇ ਦੌਰਾਨ ਲਾਏ ਤੇ ਉਹਦੇ ਤੇ ਵੀ ਲੋਕਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਈ, ਤੇ ਉਹ ਹੁਣ ਇਹ ਦੁਬਾਰਾ ਇੱਕ ਐਕਸਪੈਰੀਮੈਂਟ ਕਰਨ ਨੂੰ ਲੱਗਿਆ ਜਿਸ 'ਚ ਉਹ ਫੇਲ ਹੋਣਗੇ।
ਸੋ ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਇਹਨਾਂ ਨੂੰ ਕੈਬਨਿਟ ਮੀਟਿੰਗ ਸੱਦਣੀ ਚਾਹੀਦੀ ਹੈ, ਜਿਵੇਂ ਹੀ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਉਂਦੇ ਨੇ ਤੇ ਉਹਨਾਂ ਨੂੰ ਤਾਂ ਇਹ ਗੱਲਾਂ ਆਖ ਦਿੱਤੀਆਂ ਜਾਂਦੀਆਂ ਨੇ ਕਿ ਤੁਸੀਂ ਕਿਤੇ ਸਾਈਨ ਨਹੀਂ ਕਰ ਸਕਦੇ, ਤੁਸੀਂ ਕਿਤੇ ਮੀਟਿੰਗਾਂ ਨਹੀਂ ਕਰ ਸਕਦੇ, ਤੁਸੀਂ ਕਿਤੇ ਸਰਕਾਰੀ ਦਫ਼ਤਰ ਦੇ ਵਿੱਚ ਨਹੀਂ ਜਾ ਸਕਦੇ। ਇਹ ਰਿਸਟ੍ਰਿਕਸ਼ਨਸ ਕੇਜਰੀਵਾਲ ਦੇ ਉੱਪਰ ਹੀ ਕਿਉਂ ਲੱਗੀਆਂ ਨੇ?
ਦੇਖੋ, ਜਿਹੜੇ ਸਾਈਨ ਕਰਨ ਵਾਲੀ ਗੱਲ ਹੈ, ਦੇਸ਼ ਦੇ ਅੰਦਰ ਇੱਕ ਭ੍ਰਸ਼ਟਾਚਾਰੀ ਜਦੋਂ ਉਹ ਭ੍ਰਸ਼ਟਾਚਾਰ ਦੇ ਕੇਸ 'ਚ ਅੰਦਰ ਗਏ, ਉਹ ਕਿਸੇ ਹੋਰ ਕੇਸ 'ਚ ਨਹੀਂ ਗਏ, ਉਹ ਸ਼ਰਾਬ ਘੁਟਾਲੇ ਦੇ ਵਿੱਚ ਗਏ ਔਰ ਇਹਨਾਂ ਦੀ ਸਰਕਾਰ।
ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਇਹ ਦਾਅਵਾ ਕਰਦੀ ਪਈ ਕਿ ਹਾਲੇ ਤੱਕ ਸਬੂਤ ਜਿਹੜੇ ਇਹ ਮਤਲਬ ਇਲਜ਼ਾਮ ਲੱਗਦੇ ਪਏ ਨੇ, ਉਹ ਸਾਬਤ ਨਹੀਂ ਹੋ ਸਕੇ। ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਭ੍ਰਸ਼ਟਾਚਾਰੀ ਨੇ?
ਦੇਖੋ, ਜੇ ਸਾਬਤ ਨਹੀਂ ਹੁੰਦੇ, ਇੰਨੀ ਦੇਰ ਇਹ ਜੇਲ੍ਹ 'ਚ ਨਾ ਰਹਿੰਦੇ। ਟ੍ਰੇਲ ਸੁਪਰੀਮ ਕੋਰਟ ਦੀਆਂ ਫਾਈਂਡਿੰਗਸ ਆ ਗਈਆਂ ਕਿ ਮਨੀ ਟ੍ਰੇਲ ਜਿਹੜੀ ਆ ਪਲੇਸ ਔਨ ਰਿਕਾਰਡ ਹੋਊਗੀ। ਇਹ ਇਸ ਚੀਜ਼ ਦੇ ਉੱਤੇ ਰਿਟ ਲਾ ਦੇਣ। ਸਰਕਾਰ ਦੀ ਇਨਵੈਸਟੀਗੇਸ਼ਨ ਜੁਆਇਨ ਹੈ, ਇਹ ਚੱਲ ਰਹੀ ਹੈ, ਗੋਇੰਗ ਔਨ ਹੈ, ਔਰ ਇਹ ਬਿਲਕੁਲ ਜਿਹੜਾ ਲੋਕਾਂ ਨੂੰ ਵਰਗਲਾਉਣ ਦੇ ਲਈ, ਕਿਉਂਕਿ ਇਹ ਆਮ ਆਦਮੀ ਪਾਰਟੀ ਲੋਕਾਂ ਦੀ ਸਿੰਪਥੀ ਦੇ ਨਾਲ ਇੱਕ ਜੁਮਲਿਆਂ ਨਾਲ ਖੜੀ ਹੋਈ ਪਾਰਟੀ ਸੀ, ਲੋਕਾਂ ਨੂੰ ਭ੍ਰਮਿਤ ਕਰਕੇ ਆਈ ਪਾਰਟੀ ਸੀ। ਜੇਕਰ ਅੱਜ ਅਸੀਂ ਦਿੱਲੀ ਦੀ ਗੱਲ ਕਰ ਲਈਏ, ਦਿੱਲੀ 'ਚ ਇਹ ਕਹਿੰਦੇ ਸੀ ਜਦੋਂ ਅਸੀਂ ਆਵਾਂਗੇ ਟੈਂਕਰ ਮਾਫੀਆ ਨੂੰ ਖਤਮ ਕਰ ਦਿਆਂਗੇ। ਜਦੋਂ ਇਹਨਾਂ ਦੀ ਸਰਕਾਰ ਆਈ, 12,000 ਟੈਂਕਰ ਚੱਲਦੇ ਸੀ, ਅੱਜ ਉੱਥੇ 30,000 ਟੈਂਕਰ ਚੱਲ ਰਹੇ ਹੈ। ਔਰ ਇਸ ਹਾਲਾਤ ਇਦਾਂ ਦੇ ਬਣ ਗਏ ਕਿ ਪਾਣੀ ਦੀ ਬੂੰਦ ਬੂੰਦ ਕਰਕੇ ਲੜਾਈ ਹੋ ਰਹੀ, ਲੜਾਈ ਹੋਣ ਦੇ ਨਾਲ ਕਤਲ ਤੱਕ ਹੋ ਗਏ ਪਾਣੀ ਦੇ ਪਿੱਛੇ। ਔਰ ਇਹ ਜਲ ਬੋਰਡ ਜਿਸ ਤੋਂ ਲੋਕਾਂ ਨੂੰ ਪਾਣੀ ਦੇਣ ਦੀ ਗੱਲ ਕਰਦੇ ਸੀ, ਅੱਜ 73,000 ਕਰੋੜ ਦੇ ਲੋਨ ਨਾਲ ਚੱਲ ਰਿਹਾ ਹੈ। ਫਾਇਦੇ 'ਚ ਸੀ, ਨੁਕਸਾਨ 'ਚ ਚੱਲ ਰਿਹਾ ਹੈ। ਇਹਨਾਂ ਦੀ ਸਿੱਖਿਆ ਨੀਤੀ, ਸਿੱਖਿਆ ਨੀਤੀ ਤਾਂ ਸ਼ਰਾਬ ਨੀਤੀ ਤੱਕ ਪਹੁੰਚ ਗਈ। ਇਹਨਾਂ ਦੀ ਸਿੱਖਿਆ ਨੀਤੀ ਦਾ ਇਹ ਹਾਲਾਤ ਹੈ ਕਿ ਪਿੱਛੇ ਇੱਕ ਸਰਵੇ ਹੋਇਆ, ਇੱਕ ਕਲਾਸ ਦੇ ਵਿੱਚ ਦੋ ਕਲਾਸਾਂ ਦੇ ਬੱਚਿਆਂ ਨੂੰ ਬਿਠਾ ਕੇ ਇੱਕ ਟੀਚਰ ਉਹਨੂੰ ਪੜ੍ਹਾ ਰਹੀ ਹੈ। ਇਹਨਾਂ ਦੇ ਹੈਲਥ ਮਾਡਲ ਦਾ ਇਹ ਹਾਲ ਹੈ, ਦਿੱਲੀ ਦੇ ਜ਼ਿਆਦਾਤਰ ਸਰਕਾਰੀ ਹਸਪਤਾਲਾਂ ਦੇ ਆਈਸੀਯੂ ਵਾਰਡ ਨਹੀਂ ਚੱਲ ਰਹੇ। ਮੁਹੱਲਾ ਕਲੀਨਿਕਾਂ ਦਾ ਇਹ ਹਾਲ ਹੈ ਕਿ ਇੱਕੇ ਹੀ ਮੋਬਾਈਲ ਨੰਬਰ ਦੇ ਉੱਤੇ ਹਜ਼ਾਰਾਂ ਟੈਸਟ ਹੋ ਜਾਂਦੇ ਆ। ਇਹ ਦਰਅਸਲ ਇਹ ਦਾਲ ਨਹੀਂ, ਇਹ ਦਾਲ 'ਚ ਕੁਝ ਕਾਲਾ ਨਹੀਂ ਹੈ, ਇਹ ਸਾਰੀ ਦਾਲ ਕਾਲੀ ਹੈ। ਇਹਨਾਂ ਦੇ ਸਿੱਖਿਆ ਮੰਤਰੀ ਜੇਲ੍ਹ 'ਚ, ਇਹਨਾਂ ਦੇ ਉਪ ਮੁੱਖ ਮੰਤਰੀ ਜੇਲ੍ਹ 'ਚ, ਇਹਨਾਂ ਦੇ ਸਿਹਤ ਮੰਤਰੀ ਜੇਲ੍ਹ 'ਚ, ਇਹਨਾਂ ਦੇ ਹਰ ਜਿਹੜਾ ਮੰਤਰੀ ਹੈ, ਉਹ ਕਿਤੇ ਨਾ ਕਿਤੇ ਡਾਇਰੈਕਟ ਔਰ ਇਨਡਾਇਰੈਕਟ ਘੁਟਾਲਿਆਂ ਨਾਲ ਜੁੜਿਆ ਹੋਇਆ।
ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਇਹਨਾਂ ਸਾਰੇ ਮੰਤਰੀਆਂ ਦਾ, ਤੇ ਆਮ ਆਦਮੀ ਪਾਰਟੀ ਤਾਂ ਇਹ ਗੱਲ ਆਖਦੀ ਪਈ ਹੈ ਕਿ ਹਾਂ ਵੀ ਜਿਹੜੇ ਜਿਹੜੇ ਲੋਕ ਸੰਵਿਧਾਨ ਦੇ ਲਈ ਲੜਦੇ ਨੇ, ਉਹਨਾਂ ਨੂੰ ਬੀਜੇਪੀ ਜੇਲ੍ਹਾਂ ਦੇ ਵਿੱਚ ਡੱਕਦੀ ਹੈ।
ਦੇਖੋ, ਸੰਵਿਧਾਨ ਦੇ ਲਈ ਲੜਦੇ ਨਹੀਂ ਹੈ, ਇਹ ਦਿਖਾਵਾ ਕਰਦੇ ਆ। ਸੰਵਿਧਾਨ ਤੇ ਚੱਲ ਕੇ ਹੀ ਸਾਰਾ ਕੰਮ ਹੋ ਰਿਹਾ। ਦੇਸ਼ ਸੰਵਿਧਾਨ ਨਾਲ ਚੱਲਦਾ ਹੈ, ਦੇਸ਼ ਗੱਲਾਂ ਨਾਲ ਨਹੀਂ ਚੱਲਦਾ। ਔਰ ਇਹਨਾਂ ਦੇ ਨੇਤਾਵਾਂ ਦੇ ਕੋਲੋਂ ਪੈਸੇ ਬਰਾਮਦ ਹੋ ਰਹੇ ਆ, ਇਹਨਾਂ ਦੇ ਨੇਤਾਵਾਂ ਦੇ ਕੋਲੋਂ ਜਿਹੜਾ ਹੈ ਸਾਰੀਆਂ ਰਿਕਵਰੀਆਂ ਹੋ ਰਹੀਆਂ, ਉਹਨਾਂ ਦੇ ਜਿਹੜੇ ਸੋਰਸਿਸ ਹੈ, ਉਹਨਾਂ ਦੀ ਜਿਹੜੀ ਇਨਵੋਲਵਮੈਂਟ ਹੈ, ਉਹ ਡਿਟੇਨ ਹੋ ਰਹੀ ਹੈ, ਉਹ ਜਿਹੜੀ ਹੈ ਲੱਭ ਰਹੀ ਹੈ।
ਤੇ ਜਦੋਂ ਇਹ ਸਾਰੇ ਲੀਡਰ ਭਾਜਪਾ ਦੇ ਵਿੱਚ ਚਲੇ ਜਾਂਦੇ ਨੇ, ਤਾਂ ਕੀ ਉੱਥੇ ਕੋਈ ਵਾਸ਼ਿੰਗ ਮਸ਼ੀਨ ਹੈ ਜਿਹ 'ਚ ਪਾਉਂਦੇ ਸਾਰ ਹੀ ਸਾਰੇ ਧੁਲ ਜਾਂਦੇ ਉਹਨਾਂ ਦੇ ਉੱਪਰ ਲੱਗੇ ਹੋਏ ਦੋਸ਼?
ਭਾਰਤੀ ਜਨਤਾ ਪਾਰਟੀ ਚਾਹੇ ਕਿਸੇ ਵੀ ਪਾਰਟੀ ਦੇ ਕਿਸੇ ਵੀ ਨੇਤਾ ਨੂੰ ਕਲੀਨ ਚਿੱਟ ਕਿਸੇ ਵੀ ਕੇਸ 'ਚ ਨਹੀਂ ਮਿਲੀ, ਉਹਨੂੰ ਆਪਣਾ ਕੇਸ ਜਿਹੜਾ ਹੈ ਫੇਸ ਕਰਨਾ ਪੈ ਰਿਹਾ।
ਪਹਿਲਾਂ ਪ੍ਰੋਬਲਮਸ ਆਉਂਦੀਆਂ ਨੇ, ਜਦੋਂ ਭਾਜਪਾ ਜੁਆਇਨ ਹੁੰਦੇ ਤੇ ਫਿਰ ਤੇ ਕਿਤੇ ਜ਼ਿਕਰ ਵੀ ਨਹੀਂ ਹੁੰਦਾ ਕਿ ਉਹਨਾਂ ਦੇ ਉੱਪਰ ਆਹ ਕੇਸ ਚੱਲ ਰਿਹਾ ਜਾਂ ਆਹ ਮਾਮਲੇ ਦੇ ਵਿੱਚ ਸੁਣਵਾਈ ਹੁੰਦੀ ਪਈ ਹੈ।
ਦੇਖੋ, ਇਹ ਤਾਂ ਮਾਮਲੇ ਕਿਉਂ ਨਹੀਂ, ਸਾਰੇ ਕੇਸ ਗੋਇੰਗ ਔਨ ਹੈ। ਜੇ ਸਾਡੇ ਵਿੱਚ ਕਾਂਗਰਸ ਤੋਂ ਸ਼ਾਮ ਸੁੰਦਰ ਅਰੋੜਾ ਜੀ ਆਏ ਸੀ, ਜਿਹੜੇ ਵਾਪਸ ਚਲੇ ਗਏ, ਉਹਨਾਂ ਦਾ ਕੋਈ ਕੇਸ ਬੰਦ ਥੋੜੀ ਨਾ ਹੋਇਆ ਸੀਗਾ ਕਿਸੇ ਦਾ ਵੀ। ਇਹ ਪੰਜਾਬ ਦੇ ਵਿੱਚ ਇਹ ਕੰਮ ਇਹਨਾਂ ਨੇ ਕੀਤਾ ਬੰਦ ਕਰਨ ਦਾ। ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਇੰਡੀਆ ਗਠਬੰਧਨ ਦਾ ਸਮਝੌਤਾ ਹੈ, ਅੱਜ ਕਿੱਥੇ ਗਏ ਉਹ ਜਿਹੜੇ ਇੱਥੇ ਕਹਿੰਦੇ ਸੀ ਹੈਲਥ ਦਾ ਘੁਟਾਲਾ ਹੈ ਜੀ, ਉਹ ਕਿੱਥੇ ਗਿਆ? ਇਹ ਕਹਿੰਦੇ ਸੀਗੇ ਜੀ ਸਮਾਰਟ ਸਿਟੀਆਂ ਦਾ ਘੁਟਾਲਾ ਹੈ, ਉਹ ਕਿੱਥੇ ਗਿਆ? ਅੱਜ ਪੰਜਾਬ ਦੇ ਅੰਦਰ ਇਹ ਹਾਲਾਤ ਇਹ ਬਣ ਗਏ ਕਿ ਅੱਜ ਜਦੋਂ ਇਹ ਸਰਕਾਰ ਆਈ, ਗੁੰਡਾਗਰਦੀ ਚਰਮ ਸੀਮਾ ਤੇ। ਅੱਜ ਵਪਾਰੀ ਪਰੇਸ਼ਾਨ ਹੈ, ਸ਼ਹਿਰੀ ਪਰੇਸ਼ਾਨ ਹੈ, ਮਹਿਲਾਵਾਂ ਸੜਕ ਤੇ ਜਾ ਨਹੀਂ ਸਕਦੀਆਂ, ਬੱਚੇ 14-14 ਸਾਲ ਦੇ ਬੱਚੇ ਨਸ਼ੇ ਦੀ ਓਵਰਡੋਜ਼ ਨਾਲ ਮਰਨ ਲੱਗ ਪਏ। ਕੱਲ੍ਹ ਹੀ ਜਲੰਧਰ ਦੇ ਵਿੱਚ ਇੱਕ ਡਿਵੀਜ਼ਨ ਨੰਬਰ 3 ਦੇ ਏਰੀਆ ਦੇ ਵਿੱਚ ਇੱਕ ਮੁੰਡਾ ਨਸ਼ੇ ਦੇ ਟੀਕੇ ਲਾਉਂਦਾ, ਉਹਦੇ ਨਾਲ ਡੈਥ ਹੋਈ। ਅੱਜ ਹਾਲਾਤ ਕਿਹੋ ਜਿਹੇ ਹੈ? ਸਰਕਾਰੀ ਕਰਮਚਾਰੀ ਜਿਹੜੇ ਉਹ ਹੜਤਾਲਾਂ ਤੇ ਹੈ। ਸਰਕਾਰੀ ਕਰਮਚਾਰੀ, ਜਿਹੜਾ ਗ੍ਰਾਫ ਸੀ ਕਰਪਸ਼ਨ ਦਾ, ਜਿਹੜਾ ਗ੍ਰਾਫ ਸੀ ਲਾਅ ਐਂਡ ਆਰਡਰ the, crime ਦਾ, ਉਹ 5 ਗੁਣਾ ਵੱਧ ਗਿਆ। ਔਰ ਅੱਜ ਲੋਕ ਚਾਹੁੰਦੇ ਆ, ਦੇਖੋ, ਇਹੀ ਜੇ ਇਹਨਾਂ ਨੇ ਇੰਨੇ ਚੰਗੇ ਕੰਮ ਕੀਤੇ ਹੁੰਦੇ, ਪੰਜਾਬ 'ਚ ਨਗਰ ਨਿਗਮਾਂ ਦੀਆਂ ਚੋਣਾਂ ਕਿਉਂ ਨਹੀਂ ਕਰਾ ਰਹੇ, ਪੰਚਾਇਤੀ ਚੋਣਾਂ ਕਿਉਂ ਨਹੀਂ ਕਰਾ ਰਹੇ? ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਅਸੀਂ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ। ਔਰ ਤੁਹਾਡੇ ਮਾਧਿਅਮ ਨਾਲ ਇੱਕ ਇਹ ਵੀ ਗੱਲ ਕਹਿਣੀ ਚਾਹੁੰਦਾ ਹੈ ਕਿ ਇਹ ਪੰਜਾਬ 'ਚ ਕਹਿੰਦੇ ਸੀਗੇ ਕਿ ਅਸੀਂ ਪੰਜਾਬ ਨੂੰ ਜਿਹੜਾ ਹੈ ਕਰਜ਼ਾ ਮੁਕਤ ਕਰਾਂਗੇ। ਇਹ ਸਾਰਿਆਂ ਨੂੰ ਕਹਿੰਦੇ ਸੀ ਕਿ ਪੰਜਾਬ 'ਚ ਜੀ ਪਿਛਲੇ 23-25 ਸਾਲਾਂ ਤੋਂ 2.5 ਲੱਖ ਕਰੋੜ ਦਾ ਕਰਜ਼ਾ ਇਹ ਰਵਾਇਤੀ ਪਾਰਟੀਆਂ ਨੇ ਚੜ੍ਹਾਤਾ। ਇਹ 2.5 ਸਾਲਾਂ ਦੇ ਵਿੱਚ, 25 ਸਾਲਾਂ ਦੇ ਵਿੱਚ 2.5 ਲੱਖ ਕਰੋੜ ਚੜ੍ਹਿਆ, ਇਹ 2.5 ਸਾਲਾਂ ਦੇ ਵਿੱਚ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਤੇ ਹੋਰ ਚੜ੍ਹ ਗਿਆ। ਮੁੱਖ ਮੰਤਰੀ ਸਾਹਿਬ ਨੂੰ ਤਾਂ, ਕੇਜਰੀਵਾਲ ਜੀ ਤਾਂ ਮਤਲਬ ਮੈਂ ਸਮਝਦਾ ਕਿ ਉਹ ਇਹੋ ਜਿਹੇ ਇਨਸਾਨ ਹੈ, ਜੋ ਕਹਿੰਦੇ ਉਹ ਕਰਦੇ ਨਹੀਂ। ਇਹਨਾਂ ਦੀ ਜਿਹੜੀ ਸ਼ੁਰੂਆਤ ਹੈ, ਉਹੀ ਝੂਠ ਤੋਂ ਹੋਈ। ਇਹਨਾਂ ਨੇ ਕਿਹਾ ਸੀ ਕਦੀ ਮੈਂ ਕਾਂਗਰਸ ਨਾਲ ਮਿਲ ਕੇ ਸਰਕਾਰ ਨਹੀਂ ਬਣਾਵਾਂਗਾ। ਦਿੱਲੀ 'ਚ ਸਰਕਾਰ ਬਣਾਈ, ਦਿੱਲੀ 'ਚ ਚਲਾਈ ਔਰ ਇੰਡੀਆ ਗਠਬੰਧਨ ਬਣਾਇਆ, ਉਹਦੇ 'ਚ ਸਾਥੀ ਬਣੇ। ਫਿਰ ਇਹਨਾਂ ਨੇ ਕੀ ਕੀਤਾ? ਪੰਜਾਬ ਦੇ ਵਿੱਚ ਵੀ ਆਪਣਾ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਕਿਹਾ, ਮੈਨੂੰ ਆਪਣੇ ਬੱਚਿਆਂ ਦੀ ਕਸਮ ਲੱਗੇ, ਮੈਂ ਰਾਜਨੀਤੀ 'ਚ ਨਹੀਂ ਜਾਵਾਂਗਾ। ਇਹ ਰਾਜਨੀਤੀ 'ਚ ਗਏ। ਇਹਨਾਂ ਨੇ ਕਿਹਾ ਮੈਂ ਸਰਕਾਰ ਦਾ ਮੁੱਖ ਮੰਤਰੀ ਬਣਨ ਤੇ ਨਾ ਕੋਠੀ ਲਵਾਂਗਾ, ਨਾ ਬੰਗਲਾ ਲਵਾਂਗਾ, ਨਾ ਗੱਡੀ ਲਵਾਂਗਾ, ਨਾ ਸਿਕਿਉਰਿਟੀ ਲਵਾਂਗਾ। ਅੱਜ ਜਦੋਂ ਕੇਜਰੀਵਾਲ ਜੀ ਚੱਲਦੇ ਆ, 100 ਤੋਂ 150 ਗਨਮੈਨ ਉਹਨਾਂ ਦੇ ਨਾਲ ਚੱਲਦਾ ਹੈ, 50-50 ਗੱਡੀਆਂ ਦੇ ਕਾਫਲੇ ਚੱਲਦੇ ਆ, ਤੇ ਜਿਸ ਘਰ 'ਚ ਉਹ ਰਹਿੰਦੇ ਆ, ਉੱਥੇ ਲੱਖਾਂ ਰੁਪਏ ਦੇ ਪਰਦੇ, ਕਰੋੜਾਂ ਰੁਪਏ ਦੇ ਗੱਦੇ, ਉੱਥੇ ਕਰੋੜਾਂ ਰੁਪਈਆ ਉਹ ਸ਼ੀਸ਼ ਮਹਿਲ ਬਣਾਉਣ ਦਾ ਲੋਕਾਂ ਦੇ ਪੈਸੇ ਦਾ ਕਰਤਾ। ਅੱਜ ਦਿੱਲੀ ਦੇ ਵਿੱਚ ਹਾਲਾਤ ਕੀ ਹੈ? ਦਿੱਲੀ ਦੇ ਵਿੱਚ ਨਗਰ ਨਿਗਮ ਦੀ ਨਲਾਇਕੀ ਕਰਕੇ, ਬਰਸਾਤੀ ਪਾਣੀ ਕਰਕੇ 30 ਤੋਂ 40 ਮੌਤਾਂ ਹੋ ਜਾਂਦੀਆਂ। ਉਹਦਾ ਜ਼ਿੰਮੇਵਾਰ ਕੌਣ ਹੈ? ਇਹ ਕੇਜਰੀਵਾਲ ਜੀ ਔਰ ਆਮ ਆਦਮੀ ਪਾਰਟੀ ਜ਼ਿੰਮੇਵਾਰ।
ਜਿਵੇਂ ਤੁਸੀਂ ਇਹ ਅਰਵਿੰਦ ਕੇਜਰੀਵਾਲ ਦਾ ਜ਼ਿਕਰ ਕੀਤਾ ਕਿ ਉਹਨਾਂ ਦੇ ਕੋਲੇ ਕੋਠੀਆਂ ਨੇ, ਉਹ ਮਤਲਬ ਕਿ ਇੱਕ ਐਸ਼ ਭਰੀ ਜ਼ਿੰਦਗੀ ਜਿਉਂਦੇ ਪਏ ਨੇ, ਪਰ ਦੂਜੇ ਪਾਸੇ ਤੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਇਹ ਗੱਲ ਆਖਦੇ ਪਏ ਨੇ ਕਿ ਮੇਰਾ ਬੈਂਕ ਬੈਲੈਂਸ ਤਾਂ ਜ਼ੀਰੋ ਹੈ।
ਬੈਂਕ ਬੈਲੈਂਸ ਜ਼ੀਰੋ ਕਹਿੰਦੇ ਆ ਨਾ, ਉਹਨਾਂ ਦਾ ਕੇਵਲ ਬੈਂਕ ਬੈਲੈਂਸ ਹੀ ਜ਼ੀਰੋ ਨਹੀਂ ਹੈ, ਉਹਨਾਂ ਦੀ ਵਰਕਿੰਗ ਵੀ ਜ਼ੀਰੋ ਹੈ, ਲੋਕਾਂ ਨੂੰ ਦਿੱਤੀਆਂ ਹੋਈਆਂ ਸੁਵਿਧਾਵਾਂ ਵੀ ਜ਼ੀਰੋ ਹੈ। ਔਰ ਅੱਜ ਇਹ ਹਾਲਾਤਾਂ
ਪਰ ਉਹ ਤੇ ਖੁਦ ਨਹੀਂ, ਪਰ ਉਹ ਤੇ ਖੁਦ ਨੂੰ ਇਮਾਨਦਾਰ ਕਹਿੰਦੇ ਨੇ, ਕਹਿੰਦੇ ਨੇ ਕਿ ਜਿਹੜੇ ਦੋਸ਼ ਲੱਗਦੇ ਪਏ ਨੇ ਸਾਰੇ ਝੂਠੇ ਨੇ ਤੇ ਜਿਹੜੀਆਂ ਏਜੰਸੀਆਂ ਨੇ ਉਹ ਭਾਜਪਾ ਦੀਆਂ ਹੀ ਏਜੰਸੀਆਂ ਨੇ, ਭਾਜਪਾ ਦੀਆਂ ਕਠਪੁਤਲੀਆਂ ਬਣ ਕੇ ਇਹ ਸਾਰੀਆਂ ਏਜੰਸੀਆਂ ਕੰਮ ਕਰਦੀਆਂ ਨੇ।
ਪੰਜਾਬ ਦੇ ਵਿੱਚ ਵਿਜੀਲੈਂਸ ਫਿਰ ਤਾਂ ਇਹਨਾਂ ਦੀ ਕਠਪੁਤਲੀ ਹੋਈ ਨਾ, ਤੇ ਫਿਰ ਜਿਹੜਾ ਲੀਡਰ ਨਹੀਂ ਹੈ ਉਹਨੂੰ ਚੱਕ ਰਹੇ ਆ।
ਫਿਰ ਮੰਨਦੇ ਹੋ ਤੁਸੀਂ? ਨਹੀਂ, ਤੁਸੀਂ ਮੰਨਦੇ ਹੋ ਕਿ ਭਾਜਪਾ ਦੀਆਂ ਕਠਪੁਤਲੀਆਂ ਨੇ ਕੇਂਦਰੀ ਏਜੰਸੀਆਂ?
ਤੁਹਾਨੂੰ ਕੰਪੈਰੀਜ਼ਨ ਦਿੱਤਾ। ਏਜੰਸੀਆਂ ਦਾ ਕੰਮ ਕੀ ਹੁੰਦਾ? ਕਿ ਭ੍ਰਸ਼ਟਾਚਾਰੀਆਂ ਨੂੰ ਫੜੋ। ਤੁਸੀਂ ਇਹ ਦੇਖੋ ਕਿ ਈਡੀ ਨੇ ਰਿਕਵਰੀਆਂ ਕੀਤੀਆਂ, ਜੇ ਉਹ ਕਰੋੜਾਂ ਰੁਪਈਆ ਬਰਾਮਦ ਹੋ ਰਿਹਾ ਹੈ, ਉਹ ਈਡੀ ਵਾਲਿਆਂ ਨੇ ਘਰ ਥੋੜ੍ਹੀ ਨਾ ਛਾਪ ਲਿਆ, ਭਾਜਪਾ ਨੇ ਥੋੜ੍ਹੀ ਨਾ ਭੇਜਤਾ, ਉਹ ਇਹਨਾਂ ਦਾ ਹੀ ਸੀ ਨਾ। ਇਹਨਾਂ ਦੇ ਕੋਲ ਕਿੱਥੋਂ ਆਇਆ? ਦੱਸਣ, ਸਾਚ ਕੋ ਆਂਚ ਨਹੀਂ। ਇਹ ਸਾਹਮਣਾ ਕਰਨ ਨਾ, ਦੱਸਣ ਇਹ ਸਾਡਾ ਨਹੀਂ ਹੈ। ਉਹ ਦੱਸ ਨਹੀਂ ਪਾ ਰਹੇ, ਤਾਂ ਹੀ ਜੇਲ੍ਹਾਂ ਕੱਟ ਰਹੇ ਆ ਨਾ ਜੀ। ਇਹਨਾਂ ਨੇ ਤਾਂ ਕੋਵਿਡ ਦੇ ਵਿੱਚ ਦੇਖੋ ਕਿੰਨੀ ਨੀਚਤਾ ਤੇ ਜਾ ਕੇ ਰਾਜਨੀਤੀ ਕਰਦੇ ਆ।
ਕੋਵਿਡ ਦੇ ਵਿੱਚ ਆਕਸੀਜਨ ਲੋਕਾਂ ਨੂੰ ਮਿਲਣ ਵਾਸਤੇ ਕੇਂਦਰ ਸਰਕਾਰ ਨੇ ਭੇਜੀ, ਇਹਨਾਂ ਨੇ ਉਹਦੀ ਸ਼ਾਰਟੇਜ ਸ਼ੋਅ ਕਰਕੇ ਸੈਂਕੜੋ ਲੋਕ ਮਰਵਾਤੇ ਤੇ ਸੁਪਰੀਮ ਕੋਰਟ, ਹਾਈ ਕੋਰਟ ਨੂੰ ਇੰਟਰਫੇਅਰ ਕਰਨਾ ਪਿਆ ਕਿ ਤੁਸੀਂ ਝੂਠ ਬੋਲ ਰਹੇ ਹੋ ਤੇ ਆਕਸੀਜਨ ਤਾਂ ਪੂਰੀ ਹੈ। ਕਿ ਸਿਰਫ ਇੱਕ ਨੈਰੇਟਿਵ ਸੈੱਟ ਕਰਨ ਦੇ ਲਈ ਕੋਈ ਵੀ ਕਿਸੇ ਨੂੰ ਵੀ ਦਾਅ ਤੇ ਲਾ ਕੇ, ਜਿਵੇਂ ਪੰਜਾਬ ਨੂੰ ਦਾਅ ਤੇ ਲਾ ਕੇ ਭਗਵੰਤ ਮਾਨ ਜੀ ਅੱਜ ਹੈਲੀਕਾਪਟਰਾਂ 'ਚ ਸੈਰ ਕਰ ਰਹੇ ਹੈ, ਉਵੇਂ ਹੀ ਕੇਜਰੀਵਾਲ ਜੀ ਦਿੱਲੀ ਦੀ ਜਨਤਾ ਨੂੰ ਦਾਅ ਤੇ ਲਾ ਕੇ, ਉਹਨਾਂ ਦੀਆਂ ਸੁੱਖ ਸੁਵਿਧਾਵਾਂ ਨੂੰ, ਸੁਰੱਖਿਆ ਨੂੰ ਦਾਅ ਤੇ ਲਾ ਕੇ ਆਪਣੀ ਐਸ਼ ਪ੍ਰਸਤੀ ਵਾਲੀ ਜੀਵਨ ਜੀ ਰਹੇ ਹੈ। ਔਰ ਇਹਨਾਂ ਦੇ ਘਰਾਂ ਦੇ ਵਿੱਚ ਐਮਪੀਆਂ ਨੂੰ ਕੁੱਟ ਪੈ ਰਹੀ ਹੈ। ਇਹਨਾਂ ਦੇ ਰਾਜ ਦੇ ਵਿੱਚ ਤਾਹਿਰ ਹੁਸੈਨ ਦਿੱਲੀ ਦਾ ਨੇਤਾ ਸੀ, ਉਹਨੇ ਦੰਗੇ ਕੀਤੇ। ਇਹ ਫਿਰਕੂਵਾਦ, ਵੱਖਵਾਦੀ ਰਾਜਨੀਤੀ ਦੇ ਨਾਲ ਚੱਲਣ ਵਾਲੇ ਔਰ ਪਾੜ ਪਾਓ ਰਾਜ ਕਰੋ। ਕਾਂਗਰਸ ਔਰ ਇਹਨਾਂ ਦੀ ਇੱਕੋ ਹੀ ਨੀਤੀ ਰਹੀ, ਆਪਸ 'ਚ ਲੜਾ ਦਿਓ, ਭਾਵੁਕ ਕਰ ਦਿਓ। ਤਰੀਕਾ ਅਲੱਗ ਹੋ ਸਕਦਾ, ਇਹ ਭਾਵੁਕਤਾ ਦੇ ਤਰੀਕੇ ਨਾਲ ਲੋਕਾਂ ਨੂੰ ਵੱਖ-ਵੱਖ ਕਰਕੇ ਰਾਜ ਕਰਦੇ ਆ, ਜਿਸ ਨੂੰ ਲੋਕ ਜਿਹੜੇ ਆ ਨਕਾਰ ਰਹੇ ਆ। ਔਰ ਇਹੀ ਇੱਕ ਕਾਰਨ ਹੈ ਕਿ ਲੋਕਾਂ ਨੇ ਇਹਨਾਂ ਨੂੰ 7 ਚੋਂ 0 ਤੀਜੀ ਵਾਰ ਦਿੱਲੀ 'ਚ ਦਿੱਤੀ ਹੈ। ਔਰ ਆਉਣ ਵਾਲੇ ਸਮੇਂ 'ਚ ਦਿੱਲੀ ਦੇ ਅੰਦਰ ਭਾਰਤੀ ਜਨਤਾ ਪਾਰਟੀ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰਨ ਵਾਲੀ ਹੈ ਔਰ ਲੋਕ ਜਿਹੜੇ ਆ ਇਹਨਾਂ ਨੂੰ ਜਵਾਬ ਦੇਣ ਲਈ ਤਿਆਰ ਆ। ਔਰ ਬਿਜਲੀ ਦਾ ਵੀ ਇਹਨਾਂ ਨੇ ਇੱਕ ਮਾਡਲ ਪੇਸ਼ ਕੀਤਾ ਸੀ। ਅੱਜ ਪੰਜਾਬ ਦੇ ਅੰਦਰ ਤੁਹਾਡੇ ਸਾਡੇ ਘਰਾਂ ਦੇ ਵਿੱਚ 3 ਰੁਪਏ ਯੂਨਿਟ ਜਿਹੜੀ ਸਬਸਿਡੀ ਸਾਨੂੰ ਮਿਲਦੀ ਸੀ, ਉਹ ਵੀ ਖਤਮ ਕਰਤੀ। ਤੁਸੀਂ ਇਸ ਮਹੀਨੇ ਦੇ ਬਿੱਲ ਆਮ ਲੋਕਾਂ ਕੋਲ ਪੁੱਛੋ, ਜਿਹਦਾ 4000 ਆਂਦਾ ਸੀ, ਉਹਦਾ 7000 ਆਇਆ। ਦਿੱਲੀ ਦੇ ਵਿੱਚ ਜਿਹੜੇ ਕਮਰਸ਼ੀਅਲ ਕੰਜ਼ਿਊਮਰ ਹੈਗੇ ਆ, ਉਹਨਾਂ ਨੂੰ 18 ਰੁਪਏ ਤੋਂ ਲੈ ਕੇ 25 ਰੁਪਏ ਤੱਕ ਬਿਜਲੀ ਮਿਲ ਰਹੀ ਹੈ। ਅੱਜ ਇਹਨਾਂ ਚੀਜ਼ਾਂ ਤੋਂ ਡਰਦੇ ਹੋਏ ਕੇਜਰੀਵਾਲ ਜੀ ਕਿ ਕਿਸੇ ਤਰੀਕੇ ਮੈਂ ਆਪਣੀ ਸਾਖ ਬਚਾਵਾਂ, ਜੇ ਕੋਈ ਹੋਰ ਮੁੱਖ ਮੰਤਰੀ, ਉਹ ਪਾਵਰ ਵੀ ਕਿਸੇ ਨੂੰ ਦੇਣਾ ਨਹੀਂ ਚਾਹੁੰਦੇ। ਉਹ ਆਪਣੇ ਪਰਿਵਾਰ 'ਚ ਦੇਣਾ ਚਾਹੁੰਦੇ ਸੀ, ਸੁਨੀਤਾ ਕੇਜਰੀਵਾਲ ਜੀ ਨੂੰ ਦੇਣਾ ਚਾਹੁੰਦੇ ਸੀ, ਉਹ ਨਹੀਂ ਸਹਿਮਤੀ ਬਣ ਪਾ ਰਹੀ, ਤਾਂ ਉਹਨਾਂ ਨੇ ਇਹ ਸਟੈਪ ਚੱਕਿਆ। ਤੇ ਮੈਂ ਸਮਝਦਾ ਹਾਂ ਕਿ ਕੇਜਰੀਵਾਲ ਜੀ ਦਾ ਜਿਹੜਾ ਅਸਤੀਫਾ ਹੈ, ਇਹ ਉਹਨਾਂ ਦੇ ਝੂਠ ਦਾ ਸੱਚ, ਜਿਹੜਾ ਝੂਠ ਨੂੰ ਸੱਚ ਦੱਸਣ ਦੇ ਲਈ ਉਹਨਾਂ ਨੇ ਇਹ ਪ੍ਰਯਾਸ ਕੀਤਾ ਹੈ, ਉਹਦੇ ਚੋਂ ਕਦੀ ਕਾਮਯਾਬ ਨਹੀਂ ਹੋਣਗੇ।
ਸੋ ਜਿਸ ਤਰੀਕੇ ਦੇ ਨਾਲ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਕੀਤੇ ਹੋਏ ਕੰਮਾਂ ਦੇ ਵਰਕੇ ਫਰੋਲੇ ਤੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਜਿਹੜੇ ਵਾਅਦੇ ਨੇ ਉਹ ਝੂਠੇ ਨਿਕਲਦੇ ਨੇ, ਕਦੇ ਭਾਜਪਾ ਦੇ ਵਿਕਾਸ ਦੇ ਵਰਕੇ ਫੋਲ ਕੇ ਵੇਖੇ ਤੁਸੀਂ?
ਸਾਡੀ ਭਾਜਪਾ
ਸੰਸਦ ਦੇ ਵਿੱਚ ਬਾਲਟੀਆਂ ਲੱਗਦੀਆਂ ਨੇ, ਪਾਣੀ ਚੋਂਦਾ ਹੈ, ਬ੍ਰਿਜ ਜਿਨ੍ਹਾਂ ਦਾ ਉਦਘਾਟਨ ਹੁੰਦਾ ਰੁੜ ਜਾਂਦੇ ਨੇ, ਹਾਲਾਤ ਬਦ ਤੋਂ ਬਦਤਰ ਹੋਏ ਹੋਏ ਨੇ। ਕਈ ਥਾਵਾਂ ਦੇ ਉੱਪਰ ਨਵੇਂ ਬ੍ਰਿਜ ਬਣਨ ਤੋਂ ਬਾਅਦ ਇਹੋ ਜਿਹੀ ਖਸਤਾ ਹਾਲਤ ਬਣੀ ਹੋਈ ਹੈ ਕਿ ਜਿਸ ਦੇ ਚੱਲਦੇ ਪਤਾ ਚੱਲਦਾ ਪਿਆ ਕਿ ਭਾਜਪਾ ਕੀ ਕੁਝ ਕਰਦੀ ਪਈ ਹੈ।
ਤੁਸੀਂ ਦੇਖੋ, ਕੋਵਿਡ ਇੱਕ ਦੁਨੀਆ ਦੇ ਲਈ ਉਦਾਹਰਣ ਹੈ। ਸਾਡੇ ਦੇਸ਼ 'ਚ ਨਾ ਤਾਂ ਇੱਡਾ ਵੱਡਾ ਇਨਫਰਾਸਟ੍ਰਕਚਰ ਸੀ ਮੈਡੀਕਲ, ਨਾ ਸਾਡੇ ਕੋਲ ਪੈਸਾ ਸੀ। ਅਮਰੀਕਾ ਬਹੁਤ ਤਗੜਾ ਮੁਲਕ ਹੈ, ਇਟਲੀ, ਯੂਰਪ ਦੇ ਵਿੱਚ ਲੋਕਾਂ ਨੇ ਸੜਕਾਂ ਤੇ ਪੈਸੇ ਸੁੱਟਤੇ, ਕਿ ਸਾਡੀ ਜਾਨ ਬਚਾ ਲਓ। ਉਹਨਾਂ ਕੋਲੇ ਸਭ ਕੁਝ ਸੀ, ਉਹ ਫੇਲ ਹੋ ਗਏ। ਸਾਡੀ ਸਰਕਾਰ, ਮੈਂ ਇਹ ਤਾਂ ਇੱਕ ਉਦਾਹਰਨ, ਇਹ ਬਹੁਤ ਵੱਡੀ ਉਦਾਹਰਨ ਹੈ ਵਿਕਾਸ ਦੀ, ਅਗਲੀਆਂ ਉਦਾਹਰਨਾਂ ਦਿੰਦੇ ਆ। ਸਾਡਾ ਦੇਸ਼ ਇਹੋ ਜਿਹਾ ਸੀ ਜਿੱਥੇ ਪਲੇਗ ਦੀ ਦਵਾਈ 20 ਸਾਲ ਬਾਅਦ ਆਈ ਸੀ ਤੇ ਅੱਜ ਇੱਕ ਸਾਲ ਦੇ ਵਿੱਚ ਕੋਵਿਡ ਦੇ ਵਿੱਚ ਸਾਡੇ ਦੇਸ਼ ਦੇ ਅੰਦਰ 200 ਕਰੋੜ ਡੋਜ਼ ਲੱਗੀ ਨਹੀਂ ਕੱਲੀ, 150 ਮੁਲਕਾਂ ਨੂੰ ਅਸੀਂ ਦਵਾਈ ਵੀ ਦਿੱਤੀ। ਅੱਜ ਦੇਸ਼ ਦੇ ਅੰਦਰ ਵਿਕਾਸ ਦੀ ਗੱਲ ਹੈ। ਜਦੋਂ ਜਦੋਂ ਪਾਣੀ ਦਾ ਬਹਾਵ ਆਉਂਦਾ ਹੈ, ਦੇਖੋ, ਕੁਦਰਤੀ ਆਪਦਾ ਆਉਂਦੀ ਹੈ, ਪਾਣੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ। ਅੱਜ ਜਦੋਂ ਆਪਦਾ ਆਈ, ਹੜ੍ਹ ਆ ਗਏ, ਉਦੋਂ ਪੁਲ ਰੁੜੇ।
ਜੀ, ਇੱਕ ਤੁਹਾਨੂੰ ਹੋਰ ਐਗਜ਼ਾਮਪਲ ਦਿੰਨੀ ਆ ਕਿ ਪੰਜਾਬ ਦੇ ਵਿੱਚ, ਦੇਸ਼ ਭਰ ਦੇ ਵਿੱਚ ਨਾਰਾ ਲੱਗਾ ਕਿ ਜਿਹੜੇ ਰਾਮ ਨੂੰ ਲੈ ਕੇ ਆਏ ਨੇ, ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ, ਤੇ ਅਯੋਧਿਆ ਦੇ ਵਿੱਚ ਜਿਹੜਾ ਰਾਮ ਮੰਦਿਰ ਬਣਾਇਆ, ਉਹਦੀਆਂ ਦੀਵਾਰਾਂ ਦੇ ਵਿੱਚੋਂ ਪਾਣੀ ਰਿਸਦਾ ਹੋਇਆ ਦਿਖਾਈ ਦਿੱਤਾ। ਵੀਡੀਓਜ਼ ਮੈਨੂੰ ਲੱਗਦਾ ਤੁਸੀਂ ਵੀ ਦੇਖੀਆਂ ਹੋਣੀਆਂ।
ਦੇਖੋ, ਇਹਦੇ
ਕਿਉਂਕਿ ਉਹਨੂੰ ਤੇ ਬਣਿਆ ਨੂੰ ਹਾਲੇ ਬਹੁਤ ਘੱਟ ਸਮਾਂ ਹੋਇਆ।
ਤੁਸੀਂ ਇਹ ਦੇਖ ਰਹੇ ਹੋ ਦੀਵਾਰ ਚੋ ਰਹੀ ਹੈ, ਤੁਸੀਂ ਇਹ ਨਹੀਂ ਗੱਲ ਕਰਦੇ ਕਿ 500 ਸਾਲ ਬਾਅਦ ਉਹ ਰਾਮ ਮੰਦਿਰ ਬਣ ਗਿਆ।
ਬਣ ਗਿਆ ਨਹੀਂ, ਜੇ ਬਣ ਗਿਆ ਤੇ ਚੀਜ਼ ਚੰਗੀ ਕਿਉਂ ਨਹੀਂ ਬਣੀ?
ਤੁਸੀਂ ਇਹ ਗੱਲ ਦੀ ਪ੍ਰੇਜ਼ ਨਹੀਂ ਕਰ ਰਹੇ ਕਿ 500 ਸਾਲ ਬਾਅਦ ਸਾਡਾ ਮੰਦਿਰ ਬਣਿਆ, ਲੱਖਾਂ ਲੋਕਾਂ ਦੀ ਕੁਰਬਾਨੀ ਤੋਂ ਬਾਅਦ ਬਣਿਆ, ਉਹਨਾਂ ਲੋਕਾਂ ਦੇ ਵਿਰੋਧ ਨਾਲ ਵਿਰੋਧ ਕਰਕੇ ਬਣਿਆ।
ਨਹੀਂ, ਜੇ ਬਣ ਵੀ ਗਿਆ।
ਮਤਲਬ ਨਾ ਨਾ, ਜੇ ਨਹੀਂ, ਇਹ ਤਾਂ ਆਸਥਾ ਦਾ ਸਵਾਲ ਹੈ। ਇਹ ਤੁਹਾਡਾ ਸਵਾਲ ਗਲਤ ਹੈ। ਤੁਸੀਂ ਇਹ ਸਵਾਲ ਕਿਉਂ ਨਹੀਂ ਕਹਿੰਦੇ ਕਿ ਇਹ ਬਣਨਾ ਚਾਹੀਦਾ ਸੀ?
ਸਵਾਲ ਗਲਤ ਨਹੀਂ ਸੀ, ਸਵਾਲ ਬਿਲਕੁਲ ਵੀ ਨਹੀਂ ਗਲਤ ਸੀ, ਬਿਲਕੁਲ ਵੀ ਨਹੀਂ।
ਠੀਕ ਹੈ, ਕਿਤੇ ਬਣਨ ਦੇ ਵਿੱਚ ਕਿਤੇ ਜੇ ਕਮੀ ਰਹਿ ਗਈ, ਮਤਲਬ ਮੰਨਦੇ ਵੀ ਨਹੀਂ ਮੈਂ ਕਹਿੰਦਾ ਇਹ ਬਹੁਤ ਵੱਡਾ ਕੰਮ ਸੀ ਜਿਹੜਾ ਮੈਂ ਸਮਝਦਾ, ਸੌਰੀ ਟੂ ਸੇ, ਕਿ ਤੁਹਾਡੇ ਵਰਗੇ ਨੌਜਵਾਨ ਨੂੰ ਇਹ ਗੱਲ ਕਹਿਣੀ ਨਹੀਂ ਚਾਹੀਦੀ।
ਮੰਨਦੇ ਹੋ ਤੁਸੀਂ ਕਮੀ ਰਹਿ ਗਈ? ਤੁਹਾਡੇ ਲਫ਼ਜ਼ ਹੈ।
ਤੁਸੀਂ ਕਦੀ ਕਿਉਂ ਨਹੀਂ ਕਿਹਾ, ਕਿਉਂ ਕਾਂਗਰਸ ਉੱਥੇ ਨਹੀਂ ਗਈ? ਇਹਦਾ ਮਤਲਬ ਕਿਤੇ ਨਾ ਕਿਤੇ
ਹਰੇਕ ਨੂੰ ਇਹ ਸਵਾਲ ਕਰੀਦੀ ਕਿਉਂਕਿ ਮੀਡੀਆ ਪੱਤਰਕਾਰਾਂ ਦਾ ਇਹ
ਮੀਡੀਆ ਪੱਤਰਕਾਰ, ਮੀਡੀਆ ਮੈਨੂੰ ਦਿਖਾਓ ਤੁਸੀਂ ਕਦੀ ਉਹਨਾਂ ਨੂੰ ਜਿਹੜੇ ਲੋਕਾਂ ਨੇ ਵਿਰੋਧ ਕੀਤਾ, ਜਿਨ੍ਹਾਂ ਦੇ ਲੋਕਾਂ ਨੇ ਕਿਹਾ, ਮੈਨੂੰ ਆਪਣੇ ਸਾਂਝ ਟੀਵੀ ਤੇ ਦਿਖਾਓ। ਪੁੱਛਿਆ ਕਿ ਸੀ ਅੱਜ ਤੱਕ ਕਿਸੇ ਨੂੰ ਕਾਂਗਰਸ ਨੇ ਕਿਉਂ ਛੱਡਿਆ? ਦਿਖਾਓ ਮੈਨੂੰ ਰਿਕਾਰਡਿੰਗ। ਇਹ ਗੱਲਾਂ ਨਹੀਂ ਹੈ। ਤੁਸੀਂ ਇਸ ਚੀਜ਼ ਨੂੰ ਨਹੀਂ ਐਡਮਿਟ ਕਰ ਪਾਏ ਜਿਹੜੇ ਲੋਕ ਕਿ 500 ਸਾਲ ਬਾਅਦ ਹਿੰਦੂਆਂ ਦੀਆਂ ਧੌਣਾਂ ਵੱਢ ਦਿੱਤੀਆਂ ਗਈਆਂ, ਸਾਡੀਆਂ ਧੀਆਂ ਭੈਣਾਂ ਨੇ ਕੁਰਬਾਨੀਆਂ ਦਿੱਤੀਆਂ, ਅੱਜ ਇਹ ਮੰਦਿਰ ਬਣ ਗਿਆ ਤੇ ਮੰਦਿਰ ਦੇ ਵਿੱਚ ਤੁਸੀਂ ਨੁਕਸ ਕੱਢ ਰਹੇ ਹੋ। ਮੈਂ ਇਸ ਤੁਹਾਡੀ ਗੱਲ ਨਾਲ ਸਹਿਮਤ
ਨੁਕਸ ਨਹੀਂ ਕੱਢ ਰਹੇ, ਈਵਨ ਵੱਡੇ
ਲੋਕ, ਮੈਂ ਗੁੱਸਾ ਨਹੀਂ ਹੈ, ਸੌਰੀ ਟੂ ਸੇ, ਤੁਸੀਂ ਕੱਲ ਨੂੰ ਇਹ ਸਵਾਲ ਪੁੱਛੋਗੇ ਉੱਥੇ ਹਸਪਤਾਲ ਬਣਨੇ ਚਾਹੀਦੇ ਆ।
ਤੁਹਾਡੇ ਵਰਗੇ ਅਸੀਂ ਲੋਕ ਨਹੀਂ, ਅਸੀਂ ਇੱਥੇ ਪੱਤਰਕਾਰ ਆ ਇੱਥੇ।
ਪੱਤਰਕਾਰੀ ਨਹੀਂ ਹੈ, ਇਹ ਇਨਸਾਨੀਅਤ ਔਰ ਪੱਤਰਕਾਰਤਾ ਦੀ ਗੱਲ ਨਹੀਂ ਹੈ, ਇਹ ਇੱਕ ਮਾਨਵਤਾ ਦੀ ਗੱਲ ਹੈ। ਇਹ ਇੱਕ ਸਮੂਹਿਕ, ਦੇਖੋ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ, ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ ਲਈ ਬਣੀ। ਸਾਡੀ ਸਰਕਾਰ ਬਣੀ। ਅੱਜ ਵਿਰੋਧੀ ਪਾਰਟੀਆਂ ਜੋ ਮਰਜ਼ੀ ਇਲਜ਼ਾਮ ਲਾਣ, ਅੱਜ ਪੰਜਾਬ ਦੇ ਅੰਦਰ ਸਰਕਾਰ ਬਣੀ, 84 ਦੇ ਦੰਗਿਆਂ ਨੂੰ, ਦੰਗਾ ਪੀੜਤਾਂ ਨੂੰ ਜੇ ਇਨਸਾਫ ਦਿੱਤਾ, ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਦਿੱਤਾ। ਜੇ ਕਾਲੀ ਸੂਚੀ ਖਤਮ ਕੀਤੀ, ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀਤੀ। ਜੇ ਪੰਜਾਂ ਤਖਤਾਂ ਲਈ ਟ੍ਰੇਨ ਚਲਾਈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਚਲਾਈ।
ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੋ ਰਹੀ?
ਮੈਂ ਇੱਕ ਮਿੰਟ ਰੁਕੋ। ਜੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਖੋਲ੍ਹਿਆ। ਜਿਹੜੇ ਬੰਦੀ ਸਿੰਘਾਂ ਵਾਲੀਆਂ ਇਸ਼ੂ ਆ ਨਾ ਜੀ, ਉਹਦੇ ਉੱਤੇ ਬਹੁਤ ਵੱਡੇ ਲੈਵਲ ਤੇ ਸਾਡੀਆਂ ਪਾਰਟੀਆਂ ਇਹਦੇ ਸਪਸ਼ਟੀਕਰਨ ਦੇ ਚੁੱਕੀਆਂ। ਔਰ ਜਿਹੜੀਆਂ ਨੰਬਰ ਜੇ ਕਾਲੀ ਸੂਚੀ ਖਤਮ ਹੋਈ ਨਾ, ਉਹਦੇ ਵਿੱਚ ਵੀ ਬੰਦੀ ਸਿੰਘਾਂ ਦੇ ਨਾਲ ਜੁੜਦਾ ਹੀ ਐਂਗਲ ਹੈ। ਤੇ ਕਾਲੀ ਸੂਚੀ ਖਤਮ ਹੋਈ, ਹਜ਼ਾਰਾਂ ਲੋਕ ਛੁੱਟ ਗਏ। ਜਿਹੜੇ ਨਹੀਂ ਕਿਤੇ ਛੁੱਟ ਗਏ, ਉਹਨਾਂ ਦੇ ਕੋਈ ਨਾ ਕੋਈ ਕਾਨੂੰਨੀ ਪ੍ਰਕਿਰਿਆ ਰੁਕੀ ਹੋਈ ਹੈ। ਤੇ ਭਾਰਤੀ ਜਨਤਾ ਪਾਰਟੀ ਹਮੇਸ਼ਾ, ਦੇਖੋ, ਅਸੀਂ ਜੋੜਨ ਵਾਲੀ ਨੀਤੀ ਤੇ ਕੰਮ ਕਰਦੇ ਹਾਂ, ਅਸੀਂ ਸਭ ਨੂੰ ਨਾਲ ਲੈ ਕੇ ਚੱਲਣ ਵਾਲੀ ਨੀਤੀ ਤੇ ਕੰਮ ਕਰਦੇ ਹਾਂ। ਅਸੀਂ ਇਹ ਕਹਿੰਦੇ ਹਾਂ ਕਿ ਸਰਵੇ ਭਵੰਤੂ ਸੁਖਿਨः, ਸਾਰਾ ਸਮਾਜ ਸਾਡਾ ਹੈ, ਹਿੰਦੁਸਤਾਨ ਦੇ ਵਿੱਚ ਰਹਿਣ ਵਾਲਾ ਹਰ ਹਿੰਦੁਸਤਾਨੀ ਹੈ, ਅਸੀਂ ਉਹਦੇ ਲਈ ਕੰਮ ਕਰਨਾ ਹੈ। ਮੋਦੀ ਸਾਹਿਬ ਦੀ ਇੱਕ ਨੀਤੀ ਦੱਸ ਦਿਓ ਜਿਹੜੀ ਕਿਸੇ ਇੱਕ ਵਿਸ਼ੇਸ਼ ਕਿੱਤੇ ਦੇ ਲਈ ਹੋਵੇ। ਅੱਜ ਕਈ ਪਾਰਟੀਆਂ ਨੇ ਤਾਂ ਮੈਨੀਫੈਸਟੋ ਬਣਾਏ ਕਿ ਸਾਊਥ ਦੇ ਵਿੱਚ ਕਿਤੇ ਚੁਣਾਵ ਹੋਏ ਸੀ, ਤੇਲੰਗਾਨਾ 'ਚ ਸ਼ਾਇਦ ਚੁਣਾਵ ਹੋਏ ਸੀ, ਉਹਨਾਂ ਨੇ ਕਿਹਾ ਕਿ ਸਪੈਸ਼ਲ ਇੱਕ ਫਿਰਕੇ ਦੇ ਲਈ ਹਸਪਤਾਲ ਬਣਾਵਾਂਗੇ, ਉੱਥੇ ਉਹਨਾਂ ਦੇ ਹੀ ਬੱਚਿਆਂ ਦਾ ਇਲਾਜ ਹੋਊਗਾ, ਉਹਨਾਂ ਲੋਕਾਂ ਦਾ ਹੀ ਇਲਾਜ ਹੋਵੇਗਾ। ਕਿਆ ਦੂਜੇ ਲੋਕ ਸਾਡੇ ਨਹੀਂ? ਅਸੀਂ ਕਦੀ ਵੀ ਇਹੋ ਜਿਹਾ ਕੰਮ ਨਹੀਂ ਕਰਦੇ। ਔਰ ਦੇਖੋ, ਕੰਸਟਰਕਸ਼ਨ ਹੈ, ਕਿਤੇ ਮੈਂ ਇਸ ਚੀਜ਼ ਤੋਂ ਮੁਕਰਦਾ ਨਹੀਂ ਹੈ, ਕਿਤੇ ਕੰਸਟਰਕਸ਼ਨ ਦੇ ਵਿੱਚ ਕਿਤੇ ਬਣਨ 'ਚ ਕਮੀ ਰਹਿ ਗਈ ਹੋਏਗੀ, ਪਰ ਸਾਡੀ ਇਹ ਸੋਚ ਦੇਖੋ, ਕਦੀ ਰੋਡ ਇਨਫਰਾਸਟ੍ਰਕਚਰ ਇਦਾਂ ਦਾ ਬਣਿਆ? ਅੱਜ ਤੁਸੀਂ ਦੇਸ਼ ਦੇ ਕਿਸੇ ਵੀ ਨੁੱਕਰ ਤੇ ਚੱਲ ਜਾਓ, ਐਡਾ ਵਧੀਆ ਰੋਡ ਮੈਪ ਹੈ। ਅੱਜ ਵਰਲਡ ਦੇ ਵਿੱਚ ਅਮਰੀਕਾ ਤੋਂ ਬਾਅਦ ਜੇ ਸੜਕਾਂ ਕਿਤੇ ਹੈ, ਚਾਈਨਾ ਤੋਂ ਬਾਅਦ, ਉਹ ਸਾਡੇ ਦੇਸ਼ 'ਚ ਹੈ। ਅੱਜ ਸਾਡਾ 11ਵੇਂ ਮੁਲਕ ਤੇ ਸੀ ਇਕਨੋਮਿਕ ਲੈਵਲ ਦੇ ਉੱਤੇ ਸਾਡਾ ਮੁਲਕ ਅੱਜ ਪੰਜਵੇਂ ਨੰਬਰ ਤੇ ਆ ਗਿਆ। ਇਹ ਸਾਡੀ ਸਰਕਾਰ ਦੀਆਂ ਉਪਲਬਧੀਆਂ। 370 ਤੋੜ ਦਿੱਤੀ ਅਸੀਂ। ਇਹ ਚੀਜ਼ਾਂ ਜਿਹੜੀਆਂ ਹੈ, ਅੱਜ ਦੋ ਮੁਲਕਾਂ ਦੀ ਲੜਾਈ ਚੱਲ ਰਹੀ ਹੈ, ਯੂਕਰੇਨ ਔਰ ਯੂਰਪ ਦੀ, ਤੇ ਉੱਥੇ ਕੌਣ ਜਾ ਰਿਹਾ ਹੈ? ਸਾਡਾ ਪ੍ਰਧਾਨ ਮੰਤਰੀ ਜਾ ਰਿਹਾ। ਔਰ ਦੋਨੋਂ ਮੁਲਕ ਜਿਹੜੇ ਹੈ ਲੜਾਈ ਤੋਂ ਕਹਿੰਦੇ ਆ ਕਿ ਲੜਾਈ ਨੂੰ ਸ਼ਾਂਤ ਰੱਖਾਂਗੇ। ਇੰਨਾ ਹੀ ਨਹੀਂ, ਜਦੋਂ ਹਮਲੇ ਹੁੰਦੇ ਆ, ਸਾਡੇ ਦੇਸ਼ ਦਾ ਤਿਰੰਗਾ ਫੜ ਕੇ ਪਾਕਿਸਤਾਨ ਦੇ ਬੱਚੇ ਵੀ ਆਏ। ਤੇ ਇਹ ਸਾਡੇ ਦੇਸ਼ ਦੀਆਂ ਉਪਲਬਧੀਆਂ। 140 ਕਰੋੜ ਤੁਹਾਡੀ ਸਾਡੀ ਵੋਟ ਦੀ ਤਾਕਤ ਹੈ, ਉਹ ਇੱਕ ਪਾਸੇ ਪਈ, ਦੇਸ਼ ਨੂੰ ਤਾਕਤ ਮਿਲੀ ਤੇ ਸਾਡਾ ਪ੍ਰਧਾਨ ਮੰਤਰੀ ਚੰਗੇ ਕੰਮ ਕਰ ਰਿਹਾ।
ਸੋ ਇਸ ਤੋਂ ਇਲਾਵਾ ਅੱਜ ਅਸੀਂ ਗੱਲ ਕਰਦੇ ਪਏ ਸੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਆਪਣੇ ਅਹੁਦੇ ਤੋਂ ਦਿੱਤੇ ਜਾਣ ਵਾਲੇ ਅਸਤੀਫੇ ਨੂੰ ਲੈ ਕੇ। ਸੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਜਦੋਂ ਤੱਕ ਜਨਤਾ ਉਹਨਾਂ ਨੂੰ ਨਹੀਂ ਕਹੇਗੀ, ਉਹਨਾਂ ਨੂੰ ਇਮਾਨਦਾਰ ਸਾਬਤ ਨਹੀਂ ਕਰੇਗੀ, ਉਦੋਂ ਤੱਕ ਉਹ ਕੁਰਸੀ ਤੇ ਨਹੀਂ ਬੈਠਣਗੇ। ਸੋ ਕੀ ਲੱਗਦਾ ਹੈ ਕਿ ਜਨਤਾ ਦਾ ਫਤਵਾ ਕੀ ਹੋਏਗਾ?
ਜਨਤਾ ਦਾ ਫਤਵਾ ਤਾਂ ਉਹਨਾਂ ਨੂੰ ਕੋਰਟ ਦਾ ਫਤਵਾ ਅਦਾਲਤ ਨੇ ਕਿਹਾ ਨਾ, ਕੁਰਸੀ ਤੇ ਬੈਠਣ ਜੋਗੇ ਹੈ ਹੀ ਨਹੀਂ ਹਲੇ। ਜਨਤਾ ਦਾ ਫਤਵਾ ਤੇ ਆਏਗਾ ਹੀ ਆਏਗਾ, ਪਹਿਲਾਂ ਅਦਾਲਤ ਦਾ ਹੈ, ਉਹ ਬੇਗੁਨਾਹ ਹੈ ਤੇ ਕੋਰਟ ਦੀ ਪ੍ਰਕਿਰਿਆ ਚੱਲ ਰਹੀ ਹੈ, ਸਬ ਜੁਡਿਸ ਮੈਟਰ ਹੈ, ਉਹਦੇ ਤੇ ਬੋਲ ਨਹੀਂ ਸਕਦੇ ਆਪਾਂ, ਤੇ ਆਪਣੇ ਆਪ ਸਾਬਤ ਹੋ ਜਾਏਗਾ। ਸਾਡੇ ਨਰਿੰਦਰ ਮੋਦੀ ਜੀ ਐਜ਼ ਏ ਮੁੱਖ ਮੰਤਰੀ 12 ਸਾਲ ਸੀਬੀਆਈ ਦੀ ਕੋਰਟਾਂ 'ਚ ਜਾਂਦੇ ਰਹੇ। ਉਹਨਾਂ ਦੇ ਉੱਤੇ ਗੋਧਰਾ ਕਾਂਡ, ਇੰਨੇ ਇਲਜ਼ਾਮ ਲਾਏ ਇਹਨਾਂ ਨੇ, ਉਹਨਾਂ ਨੇ ਤੇ ਕਦੀ ਹਾ ਹੱਲਾ ਨਹੀਂ ਪਾਇਆ। ਉਹ ਐਜ਼ ਏ ਮੁੱਖ ਮੰਤਰੀ ਜੁਆਇਨ ਕਰਨ ਜਾਂਦੇ ਸੀ ਇਨਵੈਸਟੀਗੇਸ਼ਨ। ਉਹਨਾਂ ਨੇ ਕਦੀ ਬਾਹਰ ਨਿਕਲ ਕੇ ਇਹੋ ਜਿਹੇ ਪ੍ਰੋਟੈਸਟ ਤਾਂ ਨਹੀਂ ਕਰਾਏ, ਕਦੀ ਏਜੰਸੀਆਂ ਦੇ ਦਫ਼ਤਰਾਂ ਦੇ ਬਾਹਰ ਧਰਨੇ ਤਾਂ ਨਹੀਂ ਲਵਾਏ, ਲੋਕਾਂ ਨੂੰ ਗੁੰਮਰਾਹ ਤਾਂ ਨਹੀਂ ਕੀਤਾ। ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਕਿ ਨਰਿੰਦਰ ਮੋਦੀ ਸੱਚਾ ਹੈ, सच के साथ है और सच के साथ कानून है ਤੇ ਕਾਨੂੰਨ ਮੈਨੂੰ ਇਨਸਾਫ ਦੇਗਾ। ਉਹਨਾਂ ਨੂੰ ਇਨਸਾਫ ਮਿਲਿਆ। ਔਰ ਇਹ ਜਿਹੜਾ ਇਹ ਝੂਠ ਬੋਲ ਰਹੇ ਆ।
ਇਮਾਨਦਾਰੀ ਦਾ ਨਾਰਾ ਤੇ ਉਹ ਵੀ ਦਿੰਦੇ ਪਏ ਨੇ।
ਕੌਣ?
ਅਰਵਿੰਦ ਕੇਜਰੀਵਾਲ।
ਇਮਾਨਦਾਰੀ ਦਾ ਕੀ ਹੁੰਦਾ ਹੈ? ਕਿੱਦਾਂ ਹੁੰਦਾ ਹੈ? ਇਮਾਨਦਾਰੀ ਕਿੱਦਾਂ ਹੁੰਦੀ ਹੈ? ਕਿਹਨੂੰ ਇਮਾਨਦਾਰੀ ਗਿਣਦੇ ਹੋ? ਇਮਾਨਦਾਰੀ ਕਿੱਦਾਂ, ਤੁਸੀਂ ਦੱਸੋ ਨਾ, ਇਮਾਨਦਾਰੀ ਕਿਹਨੂੰ ਗਿਣਦੇ ਹੋ? ਘੁਟਾਲੇ 'ਚ ਫੜੇ ਜਾ ਰਹੇ ਹੈ। ਪੰਜਾਬ 'ਚ ਇਹਨਾਂ ਦੀ ਡਬਲ ਸਟੈਂਡਰਡ ਆਫ ਪੋਲਿਟਿਕਸ ਦੇਖੋ। ਪੰਜਾਬ 'ਚ ਇਹਨਾਂ ਨੇ ਹੈਲਥ ਮਿਨਿਸਟਰ ਕੱਢਿਆ, ਵਿਜੇ ਸਿੰਗਲਾ ਸੀ ਸ਼ਾਇਦ ਨਾਮ ਉਹਨਾਂ ਦਾ, ਕਿ ਕਹਿੰਦੇ ਮੁੱਖ ਮੰਤਰੀ ਜੀ, ਮੇਰੇ ਕੋਲ ਉਹਦੀ ਕਨਫੈਸ਼ਨ ਸਟੇਟਮੈਂਟ ਹੈ। ਜੇ ਕਨਫੈਸ਼ਨ ਸਟੇਟਮੈਂਟ ਹੈ ਤੇ ਪਲੇਸ ਔਨ ਰਿਕਾਰਡ ਕਰ ਦੇ, ਕਿਉਂ ਨਹੀਂ ਦਿੱਤੀ ਇਹਨਾਂ ਨੇ? ਤੇ ਉਹ ਨਾ ਸਟੇਟਮੈਂਟ ਦੇਣ ਕਰਕੇ ਉਹਦਾ ਬਿਆਨ ਹੋ ਗਿਆ। ਅੱਜ ਤੱਕ ਉਹਨੂੰ ਪਾਰਟੀ ਚੋਂ ਨਹੀਂ ਕੱਢਿਆ ਇਹਨਾਂ ਨੇ। ਤੇ ਇਹ ਡਬਲ ਸਟੈਂਡਰਡ ਆਫ ਇਮਾਨਦਾਰੀ ਨਹੀਂ ਹੈ, ਇਹ ਭ੍ਰਸ਼ਟਾਚਾਰੀ ਹੈ ਔਰ ਕੱਟੜ ਇਮਾਨਦਾਰ ਵਾਲੇ ਕੱਟੜ ਭ੍ਰਸ਼ਟਾਚਾਰੀ ਹੈ। ਡਬਲ ਸਟੈਂਡਰਡ ਆਫ ਪੋਲਿਟਿਕਸ ਹੈ। ਇਹ ਸਿਰਫ ਔਰ ਸਿਰਫ ਨਿੱਜੀ ਹਿੱਤਾਂ ਦੀ ਪੂਰਤੀ ਦੇ ਲਈ, ਨਿੱਜੀ ਸਵਾਰਥਾਂ ਲਈ ਰਾਜਨੀਤੀ ਕਰ ਰਿਹਾ ਹੈ, ਜਿਹਦੇ ਕਰਕੇ ਲੋਕਾਂ ਦੇ ਵਿਸ਼ਵਾਸ ਨੂੰ ਦਾਅ ਤੇ ਲਾ ਕੇ ਰਾਜ ਕਰ ਰਿਹਾ।
ਜੀ, ਸੋ ਇਹ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਹੋਣਾ ਚਾਹੀਦਾ ਹੈ?
ਦੇਖੋ, ਇਹ ਆਮ ਆਦਮੀ ਪਾਰਟੀ ਦਾ ਇੰਟਰਨਲ ਮੈਂ ਤੇ ਜ਼ਰੂਰ ਚਾਹਾਂਗਾ ਜੀ ਮੁੱਖ ਮੰਤਰੀ ਸਾਹਿਬ ਨੂੰ, ਕੇਜਰੀਵਾਲ ਜੀ ਨੂੰ, ਕਿ ਤੁਸੀਂ ਨਹੀਂ ਤਾਂ ਕਿਸੇ ਹੋਰ ਨੂੰ ਬਣਾਓ ਨਾ।
ਤੁਹਾਡੇ ਹਿਸਾਬ ਦੇ ਨਾਲ।
ਜੇ ਇੰਦਰਾ ਗਾਂਧੀ ਜੀ ਚਲੇ ਗਏ ਤਾਂ ਰਾਜੀਵ ਗਾਂਧੀ ਆਏ, ਜੇ ਅਟਲ ਜੀ ਚਲੇ ਗਏ, ਮੋਦੀ ਜੀ ਆਏ, ਜੇ ਸਟੇਟ ਪ੍ਰੈਜ਼ੀਡੈਂਟ ਸਾਡੇ ਪ੍ਰਧਾਨ ਰਾਜਨਾਥ ਜੀ ਸਿੰਘ ਜੀ ਸੀਗੇ, ਫਿਰ ਅਮਿਤ ਸ਼ਾਹ ਜੀ ਆਏ, ਫਿਰ ਨੱਡਾ ਜੀ ਆਏ। ਆਪਾਂ ਕੋਈ ਪੇਟੈਂਟ ਥੋੜੀ ਨਾ ਕਰਾਇਆ ਕਿ ਮੈਂ ਹੀ ਰਵਾਂਗਾ। ਦਿਓ ਮੌਕਾ ਕਿਸੇ ਹੋਰ ਨੂੰ। ਕਿਆ ਤੁਹਾਡੀ ਆਮ ਆਦਮੀ ਪਾਰਟੀ ਦੇ ਵਿੱਚ ਦੂਸਰਾ ਕੋਈ ਕਾਬਿਲ ਵਿਅਕਤੀ ਨਹੀਂ ਹੈ?
ਤੁਹਾਡੇ ਹਿਸਾਬ ਦੇ ਨਾਲ ਹੈ ਕੋਈ, ਲੱਗਦਾ ਤੁਹਾਨੂੰ ਆਮ ਆਦਮੀ ਪਾਰਟੀ ਚੋਂ?
ਸਾਨੂੰ ਆਮ ਆਦਮੀ ਪਾਰਟੀ ਦੀ ਸਾਰੇ ਇੱਕੋ ਜਿਹੇ ਹੈ, ਪਰ ਮੁੱਖ ਮੰਤਰੀ ਦੀ ਕੁਰਸੀ ਸਿਰਫ ਮੈਂ ਨਹੀਂ ਬੈਠ ਸਕਦਾ ਤੇ ਇਹਦੇ ਕਰਕੇ ਕੋਈ ਹੋਰ ਨਾ ਬੈਠੇ ਤੇ ਚੁਣਾਵ ਕਰਾਓ, ਇਹ ਵੀ ਨੀਤੀ ਦੇਸ਼ ਦੇ ਲੋਕਤੰਤਰਿਕ ਅਧਿਕਾਰਾਂ ਦਾ ਹਨਨ ਹੈ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਸਰ।
Thank you.
ਸੋ ਅੱਜ ਖਾਸ ਤੌਰ ਤੇ ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਕੀਤੀ ਗਈ, ਭਾਜਪਾ ਆਗੂ ਦੇ ਨਾਲ ਵਿਚਾਰ ਚਰਚਾ ਹੋਈ ਹੈ ਤੇ ਉਹਨਾਂ ਵੱਲੋਂ ਆਪੋ ਆਪਣੇ ਵਿਚਾਰ ਪੇਸ਼ ਕੀਤੇ ਗਏ ਨੇ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਸ ਵੀਡੀਓ ਬਾਬਤ ਆਪਣੀ ਰਾਏ ਸਾਡੇ ਕਮੈਂਟ ਬਾਕਸ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਿਓ। ਧੰਨਵਾਦ।